ਕੁਛ ਨਹੀਂ, ਤਿਆਰ ਹੁੰਦੀ ਸੀ।
ਆਹ ਤੂੰ ਲਾ ਕੇ ਮੈਨੂੰ ਪੁੱਤ ਦੇ ਦੇ, ਚੂਰਾ ਵਾਲਾ ਹੀ ਬਹੁਤ ਵਾ, ਮੈਂ ਰੱਖ ਲੈਨੀ ਆ ਸਾਂਭ ਕੇ।
ਠੀਕ ਆ ਮੰਮੀ ਜੀ।
ਆ ਲਿਆ ਮੈਂ ਲਾ ਲਾਂ।
ਇੱਕ ਗੱਲ ਕੰਨ ਖੋਲ ਕੇ ਸੁਣ ਲੈ, ਇੱਥੇ ਮੇਰੀ ਮਾਂ ਦੀ ਸ਼ੁਰੂ ਤੋਂ ਚੱਲਦੀ ਆਈ ਆ ਤੇ ਅੱਗੇ ਤੋਂ ਵੀ ਉਹਦੀ ਚੱਲਣੀ ਆ।
ਮੰਮੀ, ਇੰਨਾ ਤਾਂ ਵਧੀਆ ਉਹਨਾਂ ਨੇ ਵਿਆਹ ਕੀਤਾ, ਇੰਨਾ ਖਰਚਾ ਕੀਤਾ ਤੇ ਇੰਨਾ ਖਰਚਾ ਉਹਨਾਂ ਨੇ ਪੈਲਸ ਤੇ ਕੀਤਾ।
ਜਿੰਨਾ ਕਿਹਾ ਓਨਾ ਕਰ, ਮੈਂ ਤੇਰੇ ਤੋਂ ਹਿਸਾਬ ਕਿਤਾਬ ਨਹੀਂ ਮੰਗਿਆ।
ਤੁਸੀਂ ਮੁੰਡੇ ਨੂੰ ਫੋਨ ਕਰੋ ਹਾਂ, ਉਹਦੇ ਨਾਲ ਗੱਲ ਕਰੋ ਸਾਰੀ। ਸਾਡੀ ਇੰਨੀ ਹੈਸੀਅਤ ਕਿੱਥੇ ਕਿ ਆਪਾਂ ਉਹਨਾਂ ਨੂੰ ਹੋਰ ਸਮਾਨ ਦੇ ਸਕੀਏ। ਮਸਾਂ ਤੇ ਆਪਾਂ ਕੁੜੀ ਤੋਰੀ ਇੱਥੋਂ।
ਮੈਨੂੰ ਤਾਂ ਹੁਣ ਫਿਕਰ ਹੋਈ ਜਾਂਦੀ ਆ, ਕਿਤੇ ਕੁੜੀ ਅਸੀਂ ਗਲਤ ਥਾਂ ਤਾਂ ਨਹੀਂ ਵਿਆਹ।
ਦੀਦੀ, ਆਹ ਕੀ ਹੋਇਆ ਤੁਹਾਡੇ ਮੂੰਹ ਤੇ?
ਕੁਛ ਨਹੀਂ ਹੋਇਆ ਕੋਮਲ, ਉਦਾਂ ਹੀ ਆ।
ਨਹੀਂ, ਉਦਾਂ ਹੀ ਕੀ, ਮੈਨੂੰ ਤੇ ਸੱਟਾਂ ਲੱਗੀਆਂ ਲੱਗਦੀਆਂ ਤੁਹਾਡੇ।
ਉਹ ਮੈਂ ਬਾਥਰੂਮ ਦੇ ਵਿੱਚ ਤਿਲਕ ਕੇ ਡਿੱਗ ਗਈ ਸੀਗੀ, ਤਾਂ ਕਰਕੇ ਮਾੜੀ ਜਿਹੀ ਲੱਗ ਗਈ ਸੱਟ।
ਆਹ ਤਾਂ ਕੱਪੜੇ ਹੀ ਆ, ਮੱਥੇ ਮਾਰ ਗਏ। ਦੇਖਿਆ, ਉਹਨਾਂ ਦੀ ਗਲਤੀ ਸਜ਼ਾ ਤੈਨੂੰ ਪਹਿਲਾਂ ਹੀ ਮਿਲ ਗਈ ਆ। ਤੂੰ ਫੋਨ ਲਾ ਲਾ ਕੇ ਕਹਿੰਦੀ ਸੀ ਨਾ ਵੀ ਕੋਈ ਸਮਾਨ ਲੈ ਕੇ ਨਾ ਆਇਓ। ਕੁੜੀਏ, ਮੇਰੀ ਇੱਕ ਗੱਲ ਸੁਣ ਲੈ, ਜੇ ਸਾਡੀ ਗੱਲ ਦੇ ਵਿੱਚ ਆਈ ਨਾ, ਨਹੀਂ ਤਾਂ ਇਹ ਤੋਂ ਵੀ ਜ਼ਿਆਦਾ ਬੁਰਾ ਹਾਲ ਹੋਊ ਤੇਰਾ।
ਮੰਮੀ, ਕੀ ਕੱਢ ਲਓਗੇ ਮੇਰੇ ਹੱਡਾਂ ਵਿੱਚੋਂ ਮੈਨੂੰ ਕੁੱਟ-ਕੁੱਟ ਕੇ?
ਨਾ ਅਸੀਂ ਕੀ ਤੇਰੇ ਹੱਡਾਂ ਚੋਂ ਕੱਢਣਾ ਆ।
ਨਾਲੇ ਮੰਮੀ, ਇਸ ਗੱਲ ਦਾ ਤਾਂ ਮੈਨੂੰ ਅੱਜ ਪਤਾ ਲੱਗਾ, ਤੁਸੀਂ ਮੇਰੇ ਭਰਾ ਤੋਂ ਪੰਜ ਲੱਖ ਰੁਪਇਆ ਕੈਸ਼ ਲਿਆ, ਇੰਨਾ ਸਾਰਾ ਸੋਨਾ ਪਵਾਇਆ, ਇੰਨਾ ਖਰਚਾ ਕਰਵਾਇਆ ਤੁਸੀਂ ਵਿਆਹ ਤੇ, ਤੁਹਾਡਾ ਫੇਰ ਵੀ ਨਹੀਂ ਢਿੱਡ ਭਰਿਆ।
ਤੇ ਬਹੁਤੀ ਤੇੜ ਫੇੜ ਨਾ ਕਰ ਅੱਛਾ, ਜੇ ਮੈਂ ਆਪਣੀ ਆਈ ਤੇ ਆ ਗਿਆ ਨਾ, ਤੈਨੂੰ ਹੁਣੇ ਡੰਡੀ ਡੋਰਾ ਤੇਰਾ ਚੱਕ ਕੇ ਤੇਰੇ ਮਾਪਿਆਂ ਦੇ ਛੱਡ ਕੇ ਆਊਂ। ਤੈਨੂੰ ਨਾਲੇ ਪਤਾ ਹੀ ਆ ਤੇਰੇ ਭਰਾ ਤੇ ਕਿੰਨਾ ਕਰਜ਼ਾ ਪਹਿਲਾਂ ਚੜ ਗਿਆ ਤੇ ਦੂਸਰੀ ਜਗ੍ਹਾ ਤੈਨੂੰ ਵਿਆਹੁਣਾ ਪਿਆ, ਪਤਾ ਤਾਂ ਉਹਨੂੰ ਫੇਰ ਲੱਗਣਾ। ਕਰਜ਼ਾ ਫੇਰ ਤੋਂ ਸਿਰ ਤੇ ਚੜਿਆ ਨਾ ਤੇ ਫਾਹਾ ਲਊਗਾ ਫਾਹਾ। ਨਾਲੇ ਆਪਣੇ ਭਰਾ ਦੀ ਮੌਤ ਦੀ ਜ਼ਿੰਮੇਵਾਰ ਸਿਰਫ ਤੂੰ ਹੋਊਂਗੀ ਤੂੰ।
ਤੁਸੀਂ ਮੰਨੋ ਭਾਵੇਂ ਨਾ ਮੰਨੋ, ਕੋਈ ਨਾ ਕੋਈ ਗੜਬੜ ਹੈਗੀ ਆ। ਮਾੜਾ ਜਿਹਾ ਤਿਲਕਣ ਨਾਲ ਇੰਨੇ ਨੀਲ ਥੋੜੀ ਪੈ ਜਾਂਦੇ ਆ। ਨੇਰੀ ਨਾਲ ਖਲਾਰਾ ਹੀ ਬਹੁਤ ਪੈ ਜਾਂਦਾ ਪੱਤਿਆਂ ਦਾ, ਤੇ ਜਿੰਨਾ ਮਰਜ਼ੀ ਸਾਫ਼ ਕਰ ਲਾਂ ਮੈਂ, ਫੇਰ ਇਹੀ ਹਾਲ ਹੋ ਜਾਂਦਾ। ਫੋਨ ਵੱਜੀ ਜਾਂਦਾ ਮੇਰਾ, ਕਿਤੇ ਦੀਦੀ ਦਾ ਤੇ ਨਹੀਂ ਆ? ਲੈ, ਇਹ ਤੇ ਮੇਰੀ ਸਹੇਲੀ ਕਰਦੀ ਪਈ ਆ। ਮੈਨੂੰ ਤਾਂ ਲੱਗਾ ਖਰੇ ਦੀਦੀ ਦਾ ਕੋਈ ਮੈਸੇਜ ਆ ਗਿਆ ਵਾ। ਨਾ ਕੁਝ ਖਾਣ ਨੂੰ ਦਿਲ ਕਰਦਾ ਆ, ਨਾ ਕੁਝ ਪੀਣ ਦਾ ਦਿਲ ਕਰਦਾ, ਜੇ ਚੱਜ ਨਾਲ ਦੀਦੀ ਨਾਲ ਗੱਲ ਨਾ ਹੋਏ ਤੇ। ਟੈਨਸ਼ਨ ਹੀ ਹੋਈ ਜਾਂਦੀ ਮੈਨੂੰ ਤੇ। ਨਾ ਫੋਨ ਚੱਕਦੇ ਆ, ਨਾ ਕੁਛ ਅਤਾ ਨਾ ਪਤਾ। ਸਮਝ ਨਹੀਂ ਆਉਂਦੀ ਕਿੱਦਾਂ ਪਤਾ ਕਰੀਏ ਵੀ ਦੀਦੀ ਉੱਥੇ ਖੁਸ਼ ਰਹਿੰਦੇ ਨੇ ਕਿ ਜਾਂ ਕੀ ਹਿਸਾਬ ਆ ਉਹਦਾ। ਹਾਏ ਪਰਮਾਤਮਾ, ਮੇਰਾ ਵਹਿਮ ਹੀ ਹੋਵੇ, ਜੋ ਮੇਰੇ ਮਨ 'ਚ ਖਿਆਲ ਆਉਂਦੇ ਨੇ ਨਾ ਉਹ ਸੱਚ ਨਾ ਹੋਣ। ਪਤਾ ਨਹੀਂ ਕਿਉਂ ਮੈਨੂੰ ਤੇ ਇਹੀ ਸੋਚ ਸੋਚ ਕੇ ਆਈ ਜਾਂਦਾ ਵਾ ਕਿ ਨਾ ਉਹ ਫੋਨ ਚੁੱਕਦੇ ਆ, ਨਾ ਕੋਈ ਗੱਲ ਨਾ ਕੁਛ। ਜੇ ਭਾਜੀ ਨੂੰ ਫੋਨ ਕਰੀਏ ਉਹ ਵੀ ਨਹੀਂ ਚੁੱਕਦੇ ਹੈਗੇ। ਆਪਾਂ ਵੀ ਬਾਰ-ਬਾਰ ਜਾਂਦੇ ਉੱਥੇ ਚੰਗੇ ਨਹੀਂ ਲੱਗਦੇ, ਉਹਨਾਂ ਨੇ ਕਹਿਣਾ ਖਰੇ ਪਤਾ ਨਹੀਂ ਕਿਹੜੀਆਂ ਸੂਹਾਂ ਲੈਣ ਆ ਜਾਂਦੇ ਆ। ਚਲ ਕੋਈ ਨਹੀਂ, ਇਹਨਾਂ ਨਾਲ ਕਰਦੀ ਆ ਗੱਲ ਕਿ ਕਿਸੇ ਤਰੀਕੇ ਨਾਲ ਪਤਾ ਕਰੋ ਉੱਥੇ। ਵੈਸੇ ਇਹ ਕਹਿੰਦੇ ਤੇ ਹੈ ਹੀ ਵੀ ਕਿਸੇ ਨੂੰ ਇਹਨਾਂ ਨੇ ਕਿਹਾ ਵਾ ਵੀ ਉਹਨਾਂ ਦੇ ਘਰ ਦੇ ਹਾਲਾਤ ਪਤਾ ਕਰਨ ਦੇ। ਚਲ ਮੈਂ ਥੋੜ੍ਹਾ ਜਿਹਾ ਝਾੜੂ ਲਗਾ ਲਾਂ ਉਹਨਾਂ ਟਾਈਮ, ਜੇ ਆਉਂਦੇ ਆ ਨਾ ਫਿਰ ਇਹਨਾਂ ਨਾਲ ਕਰਦੀ ਆ ਗੱਲ। ਸੱਚੀ ਟੈਨਸ਼ਨ ਹੀ ਹੋਈ ਜਾਂਦੀ ਮੈਨੂੰ ਤੇ।
ਲੈ, ਆ ਗਏ।
ਕੋਮਲ।
ਹਾਂਜੀ, ਆ ਗਏ ਹੋ? ਕੀ ਗੱਲ ਹੋਈ, ਬੜੇ ਉਦਾਸ ਜਿਹੇ ਲੱਗਣ ਡੇ ਤੁਸੀਂ?
ਕੁਛ ਨਹੀਂ, ਜਿਹੜੇ ਬੰਦੇ ਨੂੰ ਕਿਹਾ ਸੀ ਨਾ ਦੇਖਣ ਨੂੰ ਵੀ ਉਹਨਾਂ ਦੇ ਘਰ ਦੇਖ ਕੇ ਆਈ, ਉਹ ਕਹਿੰਦਾ ਘਰ ਤਾਂ ਸਾਰਾ ਠੀਕ ਹੈ ਉਹਨਾਂ ਦੇ।
ਹਾਂ, ਕਿਤੇ ਝੂਠ ਤੇ ਨਹੀਂ ਬੋਲਦਾ ਉਹ ਵੀ? ਮੈਨੂੰ ਤਾਂ ਘਬਰਾਹਟ ਜਿਹੀ ਹੋਈ ਜਾਂਦੀ ਆ। ਜੇ ਉਹ ਕਹਿੰਦਾ ਸਾਰਾ ਕੁਝ ਸਹੀ ਆ ਤੇ ਫਿਰ ਦੀਦੀ ਫੋਨ ਕਿਉਂ ਨਹੀਂ ਚੁੱਕਦੇ? ਚੱਲ ਜੇ ਦੀਦੀ ਘਰ ਦੇ ਕੰਮਾਂ ਵਿੱਚ ਉੱਥੇ ਬਿਜ਼ੀ ਨੇ ਤੇ ਫਿਰ ਭਾਜੀ ਤੇ ਫੋਨ ਚੁੱਕਣ। ਉਹ ਵੀ ਬਸ ਫੋਨ ਚੁੱਕ ਕੇ ਕੱਟ ਦਿੰਦੇ ਆ। ਮੈਨੂੰ ਤਾਂ ਸਮਝ ਨਹੀਂ ਲੱਗਣ ਡਈ ਵੀ ਜੇ ਸਾਰਾ ਕੁਝ ਉਹਨਾਂ ਦੇ ਘਰ ਵਿੱਚ ਨਾਰਮਲ ਆ ਤੇ ਫਿਰ ਦੀਦੀ ਗੱਲ ਕਿਉਂ ਨਹੀਂ ਕਰਦੇ? ਪੱਕਾ ਕੁਛ ਨਾ ਕੁਛ ਲੁਕਾਉਣ ਡਿਆ, ਤੁਸੀਂ ਮੰਨੋ ਚਾਹੇ ਨਾ ਮੰਨੋ। ਹਰ ਵਾਰੀ ਥੋੜੀ ਨਾ ਇਦਾਂ ਹੁੰਦਾ ਵਾ ਕਿ ਫੋਨ ਨਾ ਚੁੱਕਣ। ਚਲੋ ਮੰਨਿਆ ਕਦੇ ਕਦਾਰ ਬੰਦਾ ਬਿਜ਼ੀ ਹੁੰਦਾ ਆ, ਹੁਣ ਮੈਂ ਵੀ ਤੇ ਕਈ ਕਦਾਰ ਬਿਜ਼ੀ ਹੁੰਨੀ ਆ, ਨਹੀਂ ਘਰਦਿਆਂ ਦਾ ਫੋਨ ਚੁੱਕਿਆ ਜਾਂਦਾ, ਫਿਰ ਬੈਕ ਕਾਲ ਵੀ ਤੇ ਕਰਦੇ ਆ। ਉਹ ਤੇ ਬੈਕ ਕਾਲ ਵੀ ਨਹੀਂ ਕਰਦੇ ਵੇਖ ਕੇ।
ਹੁਣ ਤਾਂ ਮੈਨੂੰ ਵੀ ਸੋਚ ਸੋਚ ਕੇ ਡਰ ਲੱਗਣ ਲੱਗ ਗਿਆ। ਚੱਲ ਏਦਾਂ ਕਰ, ਤੂੰ ਫੋਨ ਲਾ ਕੇ ਦੇਖ ਫੇਰ।
ਡਰ ਕੋਈ ਨੂੰ ਫੋਨ ਲਾ ਕੇ ਵੇਖਦੀ, ਡਰ ਵੀ ਤੇ ਸੱਚਾ ਹੀ ਆ ਨਾ।
ਹਾਏ, ਫੋਨ ਕਿਹਦਾ ਆ ਗਿਆ ਵਾ? ਕੋਮਲ ਦਾ ਫੋਨ। ਹੈਲੋ, ਹਾਂਜੀ, ਕਿੱਦਾਂ ਕੋਮਲ?
ਉਹ ਦੀਦੀ ਸਾਡੇ ਹਾਲ ਤੇ ਠੀਕ ਆ, ਤੁਸੀਂ ਦੱਸੋ ਤੁਸੀਂ ਠੀਕ ਹੋ? ਨਾ ਤੁਸੀਂ ਕੋਈ ਫੋਨ ਚੁੱਕਦੇ, ਨਾ ਕੋਈ ਖਬਰ ਨਾ ਸਾਰ, ਸਾਨੂੰ ਟੈਨਸ਼ਨ ਪਾਈ ਹੈ ਤੁਸੀਂ ਇੱਥੇ। ਪਹਿਲਾਂ ਤਾਂ ਮੇਰੀ ਗੱਲ ਸੁਣੋ, ਤੁਸੀਂ ਇੰਨੀ ਗੱਲ ਦੱਸੋ ਵੀ ਤੁਹਾਡੇ ਇੰਨੀਆਂ ਸੱਟਾਂ ਲੱਗੀਆਂ ਕਿੱਦਾਂ? ਬਾਥਰੂਮ 'ਚ ਤਿਲਕਣ ਨਾਲ ਤੇ ਨਹੀਂ ਇੰਨੇ ਨੀਲ ਪੈਂਦੇ? ਪੱਕਾ ਤੁਸੀਂ ਕੁਛ ਨਾ ਕੁਛ ਲੁਕਾਉਣ ਡੇ ਹੋ। ਸੱਚ ਸੱਚ ਦੱਸੋ ਸਾਨੂੰ ਕੀ ਗੱਲ ਆ, ਉੱਥੇ ਸਭ ਠੀਕ ਆ ਨਾ? ਇੱਥੇ ਸਾਨੂੰ ਟੈਨਸ਼ਨ ਹੋਈ ਜਾਂਦੀ ਆ। ਜੇ ਕੋਈ ਗੱਲ ਹੈਗੀ ਆ ਤੇ ਦੱਸ ਦਿਓ, ਅਸੀਂ ਤੁਹਾਡੇ ਨਾਲ ਆ।
ਨਾ ਨਾ ਕੋਮਲ, ਇੱਦਾਂ ਦੀ ਨਹੀਂ ਕੋਈ ਗੱਲ ਹੈਗੀ, ਤੈਨੂੰ ਐਵੇਂ ਕੋਈ ਵਹਿਮ ਪਿਆ ਆ।
ਦੀਦੀ ਵਹਿਮ ਵੂਮ ਵਾਲੀ ਕੋਈ ਗੱਲ ਨਹੀਂ ਆ, ਸਿੱਧੀ ਸਿੱਧੀ ਗੱਲ ਦੱਸੋ ਸਾਨੂੰ ਗੱਲ ਕੀ ਆ। ਤੁਹਾਨੂੰ ਤੁਹਾਡੇ ਭਰਾ ਦੀ ਸਹੁੰ ਲੱਗੇ, ਜੇ ਤੁਸੀਂ ਹਜੇ ਵੀ ਸੱਚ ਨਾ ਨਾ ਦੱਸਿਆ ਤੇ ਤੁਸੀਂ ਸਾਡੇ ਦੋਵਾਂ ਜੀਆਂ ਦਾ ਮਰਿਆ ਮੂੰਹ ਵੇਖੋਗੇ।
ਕੋਮਲ, ਮੈਂ ਤੈਨੂੰ ਕੀ ਗੱਲ ਦੱਸਾਂ, ਗੱਲ ਹੀ ਬਹੁਤ ਵੱਡੀ ਸੀਗੀ। ਮੈਂ ਤਾਂ
ਕਿਹਦੇ ਨਾਲ ਗੱਲ ਕਰਦੇ ਸੀ? ਹੁਣ ਤੂੰ ਸਾਰੀਆਂ ਗੱਲਾਂ ਆਪਣੇ ਮਾਪਿਆਂ ਨੂੰ ਦੱਸੂਗੀ ਹਨਾ? ਤੈਨੂੰ ਕਿਹਾ ਸੀ ਨਾ ਇਹ ਗੱਲ ਬਾਹਰ ਨਹੀਂ ਜਾਣੀ ਚਾਹੀਦੀ ਨਾ, ਤੈਨੂੰ ਕਿੰਨਾ ਸਮਝਾਇਆ, ਤੇਰੇ ਗੱਲ ਖਾਨੇ ਨਹੀਂ ਪੈਂਦੀ।
ਮਾਤਾ, ਕੀ ਗੱਲ ਹੋਈ? ਕੀ ਰੌਲਾ ਪਾਇਆ?
ਆਹ ਦੇਖ ਲੈ, ਆਪਣੇ ਮਾਪਿਆਂ ਨੂੰ ਫੋਨ ਲਾ ਲਾ ਕੇ ਗੱਲਾਂ ਕਰਦੀ ਐ।
ਨਾ ਤੈਨੂੰ ਇੱਕ ਵਾਰੀ ਗੱਲ ਸਮਝ ਨਹੀਂ ਲੱਗਦੀ?
ਮੈਂ ਕੀਤਾ ਕੀ ਆ? ਤੁਸੀਂ ਮੇਰੇ ਨਾਲ ਧੱਕਾ ਕਰਦੇ ਪਏ। ਦੇਖ ਲਿਓ, ਇੱਕ ਨਾ ਇੱਕ ਦਿਨ ਤੁਸੀਂ ਜ਼ਰੂਰ ਪਛਤਾਉਣਾ ਇਸ ਗੱਲ ਤੋਂ।
ਉਹ ਅਸੀਂ ਤਾਂ ਜਦੋਂ ਪਛਤਾਵਾਂਗੇ ਦੇਖੀ ਜਾਊ, ਪਰ ਅੱਜ ਤੂੰ ਪਛਤਾਉਣਾ। ਤੂੰ ਕਿੱਡੀ ਵੱਡੀ ਗਲਤੀ ਕੀਤੀ ਆ, ਹੈਂ?
ਛੱਡ ਦੋ ਮੈਨੂੰ।
ਰਵੀ, ਛੱਡ ਇਹਨੂੰ ਅੰਦਰ, ਚੁੰਨੀ ਲੈ ਤੇਰੀਆਂ ਹੱਥ ਬਾਹਾਂ ਬੰਨ੍ਹ ਤੇ ਅੰਦਰ ਸਿੱਟ, ਇਹਨੂੰ ਪਤਾ ਲੱਗੂ ਫੇਰ। ਹਾਂ,
ਪਹਿਲਾਂ ਮੂੰਹ ਬੰਦ ਕਰ ਲਾ।
ਮੇਰੀ ਗੱਲ ਤਾਂ ਸੁਣੋ, ਮੈਂ ਨਹੀਂ ਕਰਦੀ ਕੋਈ ਵੀ, ਮੈਂ ਜਿੱਦਾਂ ਕਹੂੰਗੀ ਉਦਾਂ ਹੀ ਕਰੂੰਗੀ।
ਜਿੱਦਾਂ ਮਰਜ਼ੀ ਰੌਲਾ ਪਾਈ ਜਾ, ਹੁਣ ਤੈਨੂੰ ਛੱਡਦੇ ਨਹੀਂ।
ਛੱਡ ਦੋ ਮੈਨੂੰ।
ਨਾ ਗਲਤੀ ਕਰਦੀ।
ਮੇਰਾ ਕਸੂਰ ਕੀ ਆ? ਮੰਮੀ, ਤੁਸੀਂ ਕਹੋ ਉਹਨਾਂ ਨੂੰ। ਹਾਏ, ਛੱਡ ਦੋ ਮੈਨੂੰ, ਮੈਂ ਕਹਿੰਦੀ ਆ ਨਾ, ਜਿੱਦਾਂ ਤੁਸੀਂ ਕਹੋਗੇ।
ਮੈਂ ਲਿਆਉਣੀ ਆ ਚੁੰਨੀ, ਇਹਦਾ ਮੂੰਹ ਬੰਦ ਕਰ। ਫੜ ਬੰਨ੍ਹ ਇਹਦਾ ਮੂੰਹ ਤੇ ਇਹਦਾ ਮੂੰਹ ਬੰਦ ਕਰ ਇਹਦਾ।
ਮੰਮੀ, ਬਸ ਕਰੋ ਤੁਸੀਂ। ਕਿਹੜੀਆਂ ਕੰਮ ਕਰੀ ਜਾਂਦੇ ਤੁਸੀਂ, ਬਸ ਕਰੋ।
ਮੂੰਹ ਬੰਦ ਕਰ, ਤੈਨੂੰ ਅਕਲ ਕਿੱਦਾਂ ਆਊਗੀ? ਰਹੀ ਹੈ ਨਾ ਭੁੱਖੀ ਭਾਣੀ ਅੰਦਰ, ਅਕਲ ਤਾਂ ਤੈਨੂੰ ਫੇਰ ਆਊ। ਤੇਰੀ ਜ਼ਬਾਨ ਬੰਦ ਹੀ ਨਹੀਂ ਹੁੰਦੀ, ਜਿੰਨਾ ਮਰਜ਼ੀ ਕਹੀ ਜਾਓ। ਜਾਂ ਤੈਨੂੰ ਕਿਹਾ ਸੀਗਾ ਭਾਫ ਵੀ ਨੀ ਨਿਕਲਣੀ ਚਾਹੀਦੀ ਗੱਲ ਦੀ, ਤੇ ਫੇਰ ਹੁਣ ਪਈ ਰਹਿ ਲੰਮੀ ਤੇ।
ਮੇਰੀ ਗੱਲ ਮੰਨੋ, ਮੈਂ ਕਿਸੇ ਨਾਲ ਨਹੀਂ ਤੁਹਾਡੀ ਗੱਲ ਕਰਦੀ। ਮੈਂ ਕੁਛ ਨਹੀਂ ਦੱਸਦੀ ਤੁਹਾਡੇ ਬਾਰੇ।
ਹੁਣ ਤੂੰ ਬਹੁਤ ਲੇਟ ਹੋ ਗਈ ਆ, ਇਹ ਗੱਲ ਕਰਨ ਤੋਂ ਤੂੰ ਪਹਿਲਾਂ ਸੋਚਣਾ ਸੀ।
ਨਾ ਅੱਜ ਤੂੰ ਆਪਣੇ ਮਾਪਿਆਂ ਨਾਲ ਕੀਤੀ ਆ, ਕੱਲ ਨੂੰ ਪੂਰੇ ਪਿੰਡ 'ਚ ਰੌਲਾ ਪਾਉਂਗੀ, ਸਾਡਾ ਜਲੂਸ ਕੱਢੂਗੀ ਨਾ ਤੂੰ।
ਮੈਂ ਤੁਹਾਨੂੰ ਕਹਿੰਦੀ ਆ ਨਾ, ਮੈਂ ਕਿਸੇ ਨਾਲ ਨਹੀਂ ਗੱਲ ਕਰਦੀ।
ਇਹਨੇ ਇਦਾਂ ਨਹੀਂ ਸੂਤ ਆਉਣਾ।
ਕ- ਕਾਕਾ, ਛੱਡ ਇਹਦੀਆਂ ਬਾਹਾਂ ਪਿੱਛੇ ਨੂੰ ਬੰਨ, ਖੋਲ ਕੇ ਬਾਹਾਂ ਨਾ ਪਿੱਛੇ ਨੂੰ ਬੰਨ, ਕੋਈ ਗੱਲ ਨਾ ਕਰੂ।
ਇਹਦੇ ਹੱਥ ਉਹ ਫੇਰ ਕਿੱਧਰ ਨੂੰ ਕਰ ਪਾਵਾਂ।
ਨਾ ਕਰੋ ਤੁਸੀਂ।
ਮਾਤਾ ਦੇ ਮੂੰਹ ਬੰਨ, ਮੈਂ ਰੌਲਾ ਪਾਊ ਇਹ।
ਮੰਮੀ, ਤਰਸ ਤਾਂ ਖਾਓ ਮੇਰੇ ਤੇ, ਕਾਹਤੋਂ ਏਦਾਂ ਕਰੀ ਜਾਂਦੇ ਆ ਤੁਸੀਂ?
ਤਾਂ ਫੋਨ ਹੀ ਕੱਟਿਆ ਗਿਆ।
ਕੀ ਕਹਿੰਦੀ ਕੋਮਲ, ਕੀ ਹੋਇਆ?
ਹੋਣਾ ਕੀ ਆ, ਕੁਝ ਦੱਸਣ ਲੱਗੀ ਸੀ ਮੈਂ, ਤੁਹਾਡੀ ਸਹੁੰ ਪਾਈ ਅਚਾਨਕ ਹੀ ਤੇ ਫੋਨ ਕੱਟਿਆ ਗਿਆ। ਪੱਕਾ ਕੁਝ ਨਾ ਕੁਝ ਲੁਕਾਉਂਦੇ ਪਏ ਆ ਦੀਦੀ ਸਾਡੇ ਤੋਂ। ਰੁਕ ਜਾਓ, ਮੈਂ ਫੇਰ ਇੱਕ ਵਾਰੀ ਲਾਉਣੀ ਆ।
ਲੈ ਤਾਂ ਫੋਨ ਬੰਦ ਆਉਣ ਲੱਗ ਪਿਆ ਹੁਣ। ਮੈਨੂੰ ਤੇ ਘਬਰਾਹਟ ਹੋਈ ਜਾਣ ਡਈ ਆ, ਪੱਕਾ ਉੱਥੇ ਕੋਈ ਨਾ ਕੋਈ ਗੜਬੜ ਹੈਗੀ ਆ।
ਕੋਈ ਨਹੀਂ, ਲੱਗ ਜਾਣਾ ਫੋਨ, ਤੂੰ ਇੱਕ ਵਾਰੀ ਹੋਰ ਦੁਬਾਰਾ ਲਾ ਕੇ ਦੇਖ।
ਕਿੰਨੀ ਵਾਰੀ ਤੇ ਲਾ ਹਟੀ ਆ, ਤੁਹਾਡੇ ਸਾਹਮਣੇ ਤੇ ਲਾਇਆ, ਫੋਨ ਬੰਦ ਹੀ ਆਈ ਜਾਣ ਡਿਆ।
ਚੱਲ ਏਦਾਂ ਕਰ ਫਿਰ, ਤੂੰ ਪ੍ਰਾਹੁਣੇ ਵਾਲੇ ਫੋਨ ਤੇ ਫੋਨ ਲਾ ਕੇ ਦੇਖ।
ਹਾਂ, ਉਹਨਾਂ ਨੂੰ ਲਾ ਕੇ ਵੇਖਦੀ, ਰੁਕ ਜਾ।
ਫੋਨ ਕਿਹਦਾ ਆ ਗਿਆ? ਲੈ ਤਾਂ ਇਹਦੀ ਭਰਜਾਈ ਦਾ ਫੋਨ।
ਚੱਲ ਤੂੰ ਕਰ ਗੱਲ, ਮੈਂ ਕਰ ਕਰਦੀ ਆਂ, ਪੜਦੀ ਇਹਨੂੰ ਮੈਂ।
ਹੈਲੋ, ਹਾਂਜੀ।
ਹੈਲੋ ਭਾਜੀ, ਰਿੰਪਲ ਦੀਦੀ ਕਿੱਥੇ ਆ? ਮੈਂ ਉਹਨਾਂ ਨਾਲ ਗੱਲ ਕਰਨੀ। Hello
hello hello hello, ਆਵਾਜ਼ ਨਹੀਂ ਆਉਂਦੀ ਪਈ? ਤੂੰ ਕੀ ਚੂੰ ਚੂੰ ਲਾਈ ਹੋ ਸੀਗੀ? ਚੁੱਪ ਹੀ ਰਹਿਣਾ ਹੁੰਦਾ ਤੈਨੂੰ।
ਹੈਲੋ ਹੈਲੋ, ਭਾਜੀ ਤੁਹਾਡੀ ਆਵਾਜ਼ ਆਉਂਦੀ, ਤੁਹਾਨੂੰ ਆਵਾਜ਼ ਨਹੀਂ ਆਉਂਦੀ ਮੇਰੀ? ਹੈਲੋ, ਫੋਨ ਹੀ ਕੱਟ ਗਏ ਆ।
ਕੀ ਬਣਿਆ ਕੋਮਲ?
ਬੰਨਾ ਕੀ ਆ, ਹੈਲੋ ਹੈਲੋ ਕਰੀ ਜਾਂਦੇ ਆ, ਆਵਾਜ਼ ਕਹਿੰਦੇ ਆਉਂਦੀ ਨਹੀਂ ਪਈ। ਮੈਨੂੰ ਤੇ ਪੂਰੀ ਸਾਫ਼ ਆਵਾਜ਼ ਆਉਣ ਡਈ ਕੀ। ਮੰਨੋ ਚਾਹੇ ਨਾ ਮੰਨੋ, ਪੱਕਾ ਉੱਥੇ ਕੋਈ ਨਾ ਕੋਈ ਗਲਤ ਗੱਲ ਹੋਣ ਡਈ ਆ। ਪਤਾ ਕਰੋ ਕਿਸੇ ਤਰੀਕੇ ਨਾਲ, ਮੈਨੂੰ ਪਤਾ ਕਿੰਨੀ ਫਿਕਰ ਹੋਣ ਡਈ ਦੀਦੀ ਦੀ।
ਕੋਮਲ, ਏਦਾਂ ਕਰ, ਤੂੰ ਕੱਪੜੇ ਪਾ, ਆਪਾਂ ਉੱਥੇ ਜਾ ਕੇ ਦੇਖ ਕੇ ਆਉਂਦੇ ਆ। ਕਿਸੇ ਬਹਾਨੇ ਚੱਲਦੇ ਆ ਉੱਥੇ, ਆਪਾਂ ਕਵਾਂਗੇ ਪੇਪਰਾਂ ਤੇ ਸਾਈਨ ਕਰਾਉਣ ਆਏ ਆ ਅਸੀਂ, ਸਾਨੂੰ ਜ਼ਰੂਰੀ ਸੀਗੇ।
ਸਹੀ ਕਿਹਾ ਤੁਸੀਂ, ਸਾਨੂੰ ਹੀ ਕੋਈ ਸਕੀਮ ਬਣਾ ਕੇ ਉੱਥੇ ਜਾਣਾ ਪੈਣਾ ਆ। ਕਿਸੇ ਤਰੀਕੇ ਨਾਲ ਪਤਾ ਤੇ ਕਰੀਏ ਵੀ ਸਾਰਾ ਕੁਝ ਠੀਕ ਆ ਜਾਂ ਕੀ ਗੱਲ ਆ। ਚੱਲ ਤੁਸੀਂ ਬੈਠੋ ਇੱਥੇ, ਮੈਂ ਕੱਪੜੇ ਬਦਲ ਕੇ ਆਉਣੀ ਆ, ਫਿਰ ਜਾਂਦੇ ਆਪਾਂ ਉਧਰ ਨੂੰ।
ਚੱਲ ਆ ਯਾਰ, ਤੂੰ ਤਿਆਰ ਹੋ ਗਏ।
ਠੀਕ ਹੈ।
ਮੈਨੂੰ ਤਾਂ ਯਾਰ ਟੈਨਸ਼ਨ ਹੋਈ ਜਾਂਦੀ ਹੈ ਭੈਣ ਦੀ, ਕਿਤੇ ਮੈਂ ਜਲਦਬਾਜ਼ੀ 'ਚ ਕੋਈ ਗਲਤ ਡਿਸੀਜਨ ਤਾਂ ਨਹੀਂ ਲੈ ਲਿਆ। ਮੈਂ ਕਿਤੇ ਭੈਣ ਨੂੰ ਗਲਤ ਥਾਂ ਤਾਂ ਨਹੀਂ ਵਿਆਹ ਤਾ।
ਇਹ ਤੂੰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ ਹੈ? ਕਾਹਦੇ ਕੋਸ਼ਿਸ਼ ਕਰੀ ਜਾਂਦੀ ਖੋਲਣ ਦੀ ਇਹਨੂੰ? ਇਹ ਨਹੀਂ ਹੁਣ ਖੁੱਲਦਾ। ਰੱਸੀ ਚੜ ਗਈ ਪਰ ਬਲ ਨਹੀਂ ਆਂਦਾ ਗਿਆ। ਬਹਿ ਚੁੱਪ ਕਰ ਇੱਥੇ ਨਾ, ਤੈਨੂੰ ਤਾਂ ਪਤਾ ਵੀ ਨਹੀਂ ਲੱਗਣਾ ਸੀਗਾ। ਤੈਨੂੰ ਅਕਲ ਉਦਾਂ ਕਿੱਦਾਂ ਆਉਣੀ ਸੀ? ਚਪੇੜਾ ਖਾ ਕੇ ਤੈਨੂੰ ਅਕਲ ਆਉਂਦੀ ਆ।
ਇਹਨ ਕਾਕਾ ਸੂਤ ਹੀ ਏਦਾਂ ਆਉਣਾ ਸੀ, ਇੰਨੀ ਅਕਲ ਆਉਣੀ ਏਦਾਂ।
ਉਹ ਮਾਤਾ ਬਾਹਰੋਂ ਤੂੰ ਜਿੰਦਾ ਲਾ ਦੇ, ਬਾਕੀ ਬਾਅਦ ਦੀ ਬਾਅਦ ਦੇਖੀ ਜਾਊਗੀ। ਉਹ ਆਹੋ, ਇਹਦੇ ਮਾਪਿਆਂ ਦਾ ਫੋਨ ਆਇਆ, ਕਿਤੇ ਆ ਹੀ ਨਾ ਜਾਣ ਉਹ।
ਮੁੰਡਿਆ ਤੂੰ ਜਾ, ਮੈਂ ਆਪੇ ਜੰਦਾ ਲਾ ਲਊ, ਆਪੇ ਸਾਂਭ ਲਊ, ਤੂੰ ਜਾ, ਟਿਪ ਜਾ ਤੂੰ ਕਿਤੇ।
ਉਹ ਮਾਤਾ ਮੈਂ ਟਿੱਬ ਤਾਂ ਜਾਵਾਂ, ਜੇ ਉਹ ਆਏ ਪੁੱਛੂਗੇ ਕਿੱਥੇ ਗਏ ਆ ਤਾਂ ਫੇਰ?
ਉਹ ਤੂੰ ਗੱਲ ਛੱਡ, ਮੈਂ ਆਪੇ ਹੀ ਸਾਂਭ ਲਊਗੀ। ਮੈਂ ਕਹੂੰਗੀ ਵੀ ਰਿਸ਼ਤੇਦਾਰਾਂ ਦੇ ਗਿਆ ਆ।
ਉਹ ਮਾਤਾ ਜੇ ਐਨੇ ਵਿੱਚ ਰੋਲਾ ਪਾਇਆ, ਆਵਾਜ਼ ਆ ਗਈ ਤੇ ਫੇਰ ਆਪਾਂ ਤਾਂ ਫਸ ਜਾਵਾਂਗੇ।
ਮੁੰਡਿਆ ਇਹ ਗੱਲ ਤੂੰ ਛੱਡ, ਇਹਦੀ ਆਵਾਜ਼ ਕਿੰਨੀ ਨਿਕਲੀ, ਮੈਂ ਤਾਂ ਸਾਹਾਂ ਦੀ ਆਵਾਜ਼ ਨਹੀਂ ਨਿਕਲਣ ਦੇਣੀ। ਮੁੰਡਿਆ ਤੂੰ ਚੱਲ ਛੇ ਛੇਤੀ ਇੱਥੋਂ ਟਿਪ, ਮੈਂ ਆਪੇ ਹੀ ਸਾਂਭ ਲਊਂਗੀ।
ਸਮਝ ਲੱਗ ਗਈ ਤੈਨੂੰ? ਚੁੱਪ ਚਪੀਤੇ ਰਹੀਂ ਇੱਥੇ।
ਤੂੰ ਆਪਣੇ ਆਪ 'ਚ ਬਹੁਤ ਤੇਜ਼ ਬਣਦੀ ਸੀ ਨਾ, ਦੇਖੀ ਹੁਣ ਤੇਰਾ ਕੀ ਹਾਲ ਹੁੰਦਾ ਹੈ।
ਚੰਗਾ ਹੋਇਆ ਇਹਦੀਆਂ ਲੱਤਾਂ ਬਾਹਾਂ ਬੰਨ ਦਿੱਤੀਆਂ, ਉਦਾਂ ਇਹਨੇ ਸੂਤ ਵੀ ਨਹੀਂ ਸੀ ਆਉਣਾ। ਆ ਮੈਨੂੰ ਤਾਂ ਲੱਗਦਾ ਭਰਾ ਭਰਜਾਈ ਆ ਗਏ। ਚੰਗਾ ਹੋਇਆ ਮੁੰਡਾ ਚਲੇ ਗਿਆ, ਨਹੀਂ ਤਾਂ ਪੰਗਾ ਪੈ ਜਾਣਾ ਸੀਗਾ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸਤਿ ਸ੍ਰੀ ਅਕਾਲ ਜੀ। ਪੁੱਤ, ਬੜੇ ਦਿਨਾਂ ਬਾਅਦ ਆਏ ਆ। ਹੈ, ਆ ਜਾਓ, ਲੰਘਿਓ, ਆਇਓ ਪੁੱਤ, ਬੈਠੋ ਤੁਸੀਂ, ਮੈਂ ਤੁਹਾਡੇ ਪਾਣੀ ਲੈ ਕੇ ਆਉਣੀ।
ਭੈਣ ਨਹੀਂ ਦੀਦੀ, ਭੈਣ ਦੀ ਤਾਂ ਆਵਾਜ਼ ਹੀ ਨਹੀਂ ਸੁਣੀ।
ਮੈਂ ਤੇ ਉਹੀ ਵੇਖਣ ਡਈ, ਘਰੇ ਤੇ ਕੋਈ ਵੀ ਨਹੀਂ ਦਿਖਣ ਡਿਆ ਹੈਗਾ।
ਨਾ ਪ੍ਰਾਹੁਣਾ ਲੱਗਦਾ ਘਰ ਉਹਨੂੰ।
ਪਤਾ ਨਹੀਂ ਹੁਣ ਕਿੱਥੇ ਗਏ ਆ।
ਆ ਲੈ ਪਾਣੀ ਪੀਓ ਤੁਸੀਂ।
ਆ ਜਾਓ ਮਾਸੀ ਜੀ, ਬਹਿ ਜਾਓ ਤੁਸੀਂ ਵੀ। ਹੋਰ ਸੁਣਾਓ, ਤੁਸੀਂ ਠੀਕ ਠਾਕ ਹੋ?
ਬਸ ਠੀਕ ਆ, ਵਧੀਆ।
ਨਹੀਂ ਭੈਣ ਕਿੱਧਰ ਗਏ ਆ? ਦੀਦੇ ਨਹੀਂ ਨਾ ਉਹਨਾਂ ਦਾ ਫੋਨ ਲੱਗਦਾ ਸੀ।
ਪੁੱਤ, ਹਿਮਾਚਲ ਗਏ ਆ ਰਿਸ਼ਤੇਦਾਰਾਂ ਦੇ ਵਿੱਚ, ਉੱਥੇ ਫੋਨ ਬਹੁਤ ਘੱਟ ਲੱਗਦਾ ਹੈ, ਰੇਂਜ ਬਹੁਤ ਘੱਟ ਆਉਂਦੀ ਹੈ। ਤੁਹਾਨੂੰ ਕੋਈ ਕੰਮ ਸੀ ਪੁੱਤ?
ਹਾਂਜੀ ਮਾਸੀ ਜੀ, ਕੰਮ ਹੀ ਸੀ ਤਾਂ ਹੀ ਆਏ ਸੀ। ਕਿਸੇ ਫਾਰਮਾਂ ਤੇ ਅਸੀਂ ਸਾਈਨ ਕਰਾਉਣੇ ਸੀ, ਬਹੁਤ ਜ਼ਰੂਰੀ ਸੀ, ਫਿਰ ਸਾਨੂੰ ਆਉਣਾ ਪਿਆ ਇੱਥੇ।
ਹੁਣ ਹੁਣ ਤਾਂ ਤਿੰਨ ਚਾਰ ਦਿਨ ਨਹੀਂ ਆਉਣਾ, ਰਹਿਣਾ ਆ।
ਚਲੋ ਠੀਕ ਆ ਮਾਸੀ, ਫੇ ਅਸੀਂ ਚੱਲਦੇ ਆ ਹੁਣ, ਕੰਮ ਤਾਂ ਹੋਇਆ ਨਹੀਂ।
ਪੁੱਤ, ਜਾਣਾ ਕਿੱਥੇ ਆ? ਸ਼ਾਇਦ ਉਹਦਾ ਫੋਨ ਲੱਗ ਜਵੇ, ਆ ਜਾਵੇ ਹਨਾ ਟਿਕਾਣਾ ਸ਼ਾਮ ਤਾਈਂ। ਤੇ ਮੈਂ ਰੋਟੀ ਪਾਣੀ ਬਣਾਉਣੀ ਆ, ਤੁਸੀਂ ਖਾ ਕੇ ਜਾਇਓ ਮੇਰਾ ਪੁੱਤ।
ਨਹੀਂ ਨਹੀਂ ਮਾਸੀ ਜੀ, ਰੋਟੀ ਰਹਿਣ ਦਿਓ ਤੁਸੀਂ, ਅਸੀਂ ਫੇਰ ਕਿਸੇ ਦਿਨ ਖਾ ਲਾਂਗੇ, ਹੁਣ ਅਸੀਂ ਜਲਦੀ 'ਚ ਆ।
ਨਹੀਂ ਪੁੱਤ, ਮੈਂ ਚਾਹ ਪਾਣੀ ਬਣਾਉਣੀ ਆ, ਤੁਸੀਂ ਪੀ ਕੇ ਜਾਇਓ। ਅੱਛਾ, ਹਾਂ।
ਠੀਕ ਹੈ। ਮੈਨੂੰ ਤੇ ਇਹਨਾਂ ਦੀ ਗੱਲ ਨਹੀਂ ਰਲਦੀ ਲੱਗਣ ਦੀ। ਅੱਗੇ ਆਪਾਂ ਕਿਹੜਾ ਪਹਿਲੀ ਵਾਰੀ ਆਏ ਆ, ਕਿੱਦਾਂ ਮਿੱਠੇ ਪਿਆਰੇ ਬਣ ਕੇ ਬੋਲਣ ਡੇ ਸਾਡੇ ਨਾਲ। ਪਹਿਲਾਂ ਤਾਂ ਕਦੀ ਇੱਦਾਂ ਬੁਲਾਇਆ ਨਹੀਂ ਪਿਆਰ ਨਾਲ।
ਇਹ ਤਾਂ ਕੁਛ ਮਾਤਾ ਲੁਕਾਉਂਦੀ ਲੱਗਦੀ ਆ, ਕੁਛ ਨਾ ਕੁਛ ਤਾਂ ਗੜਬੜ ਹੈਗੀ ਆ।
ਚਲੋ ਤਾਂ ਵੇਖੀਏ।
ਆਲੇ ਦੁਆਲੇ ਦੇਖੀਏ ਕਿਤੇ, ਚੱਲ ਕੁਛ ਪਤਾ ਹੀ ਲੱਗ ਜਾਵੇ।
ਹਾਂ, ਵੇਖਦੇ ਹਾਂ ਜੇ ਕੁਛ। ਹੋਰ ਹੋਰ
ਇਹਨਾਂ ਦੇ ਕਮਰੇ ਨੂੰ ਤਾਂ ਲੋਕ ਲੱਗਾ ਆ,
ਲੋਕ ਲੱਗਾ ਇਹਨਾਂ ਦੇ ਕਮਰੇ ਨੂੰ, ਦੇਖਿਆ ਪੱਕਾ ਕੋਈ ਗੜਬੜ ਆ।
ਕੁਛ ਨਾ ਕੁਛ ਲੁਕਾਉਂਦੇ ਆ ਇਹ।
ਹੇ ਰੱਬਾ, ਮੋਨੂ ਤੇ ਕੋਮਲ ਆ ਗਏ ਆ ਬਾਹਰ, ਸ਼ਾਇਦ ਇਹੀ ਮੈਨੂੰ ਬਚਾ ਲੈਣ, ਪਰ ਮੈਂ ਤਾਂ ਬੋਲ ਵੀ ਨਹੀਂ ਸਕਦੀ। ਮੈਨੂੰ ਕਿੱਦਾਂ ਇਹਨਾਂ ਨੇ ਬੰਨਿਆ ਹੋਇਆ ਆ, ਕਿੱਦਾਂ ਮੇਰੇ ਹੱਥ ਪੈਰ ਜਕੜੇ ਆ। ਜੇ ਮੋਨੂ ਤੇ ਕੋਮਲ ਨੂੰ ਪਤਾ ਲੱਗ ਜਾਵੇ, ਉਹਨਾਂ ਨੇ ਮੈਨੂੰ ਇਹਨਾਂ ਤੋਂ ਬਚਾ ਲੈਣਾ ਆ। ਕਿੱਦਾਂ ਇਹ ਝੂਠ ਬੋਲੀ ਜਾਂਦੇ ਬਾਹਰ ਬੈਠੇ, ਮੈਂ ਤਾਂ ਅੰਦਰ ਬੰਦ ਆ।
ਮੇਰੀ ਗੱਲ ਸੁਣੋ, ਮੈਂ ਕੋਈ ਤਰੀਕੇ ਨਾਲ ਨਾ ਮਾਸੀ ਨੂੰ ਕੋਈ ਗੱਲ ਕਰਦੀ ਆ, ਤੁਸੀਂ ਉੱਥੇ ਬੈਠੋ, ਠੀਕ ਆ? ਕੋਈ ਸਕੀਮ ਜੀ ਲੜਾਉਂਦੀ ਆ। ਮਾਸੀ ਜੀ,
ਹਾਂਜੀ ਹਾਂਜੀ, ਦੱਸੋ ਪੁੱਤ, ਕੋਈ ਕੰਮ ਸੀ?
ਮਾਸੀ ਜੀ, ਮੈਨੂੰ ਨਾ ਦੀਦੀ ਦਾ ਆਧਾਰ ਕਾਰਡ ਚਾਹੀਦਾ ਸੀਗਾ, ਉਹਨਾਂ ਦੇ ਕਮਰੇ 'ਚ ਲੈ ਲਾਂ ਮੈਂ?
ਨਾ ਨਾ ਪੁੱਤ, ਉਹ ਤਾਂ ਲੋਕ ਲਾ ਕੇ ਗਏ ਆ।
ਕੋਈ ਨਹੀਂ ਮਾਸੀ ਜੀ, ਤੁਸੀਂ ਦਰਵਾਜ਼ਾ ਖੋਲ ਦਿਓ, ਮੈਂ ਵੇਖ ਲੈਂਦੀ ਹਾਂ ਆਧਾਰ ਕਾਰਡ।
ਕੋਈ ਨੀ ਪੁੱਤ, ਮੈਂ ਲੱਭ ਕੇ ਲਿਆਉਣੀ, ਤੈਨੂੰ ਨੀ ਲੱਭਣਾ, ਤੂੰ ਬੈਠ ਇੱਥੇ। ਹੈਂ,
ਮਾਸੀ ਨੇ ਤਾਂ ਦਰਵਾਜ਼ਾ ਬੜੀ ਜਲਦੀ ਲਾ ਲਿਆ, ਕੁਛ ਵੀ ਨਹੀਂ ਦਿਸਿਆ ਅੰਦਰ, ਨਾ ਸਾਨੂੰ ਅੰਦਰ ਜਾਣ ਦਿੱਤਾ।
ਉਹ ਤੇ ਗੱਲ ਹੈਗੀ ਆ, ਪਰ ਮੈਨੂੰ ਸ਼ੱਕ ਆ, ਪੱਕਾ ਇਹ ਕੋਈ ਨਾ ਕੋਈ ਗੱਲ ਲੁਕਾਉਂਦੇ ਪਏ ਆ, ਕੁਛ ਨਾ ਕੁਛ ਗਲਤ ਹੋਣ ਡਿਆ। ਕੀ ਪਤਾ ਅਗਲੇ ਹਿਮਾਚਲ ਗਏ ਆ ਕਿ ਜਾਂ ਕਿੱਥੇ ਆ। ਮੈਨੂੰ ਤਾਂ ਲੱਗਦਾ ਮਾਤਾ ਐਵੇਂ ਝੂਠ ਬੋਲੀ ਜਾਂਦੀ ਆ। ਕਿੱਦਾਂ ਪਸੀਨੋ ਪਸੀਨੀ ਹੋਈ ਹੋਣੀ।
ਯਾਰ ਮੈਂ ਤਾਂ ਥੱਕ ਗਿਆ ਬੈਠਾ ਬੈਠਾ ਇੰਨਾ ਟਾਈਮ। ਮਾਤਾ ਕਹਿੰਦੀ ਸੀ ਮੈਂ ਆਪ ਫੋਨ ਕਰੂੰਗੀ, ਹੁਣ ਮਾਤਾ ਦਾ ਜਦੋਂ ਫੋਨ ਆਇਆ ਮੈਨੂੰ ਉਦੋਂ ਜਾਣਾ ਪੈਣਾ, ਮੈਂ ਵੀ ਕੀ ਕਰਾਂ।
ਆ ਲਓ ਪੁੱਤ, ਹੋਰ ਤਾਂ ਨੀ ਕੁਛ ਚਾਹੀਦਾ?
ਨਹੀਂ ਨਹੀਂ ਮਾਸੀ ਜੀ, ਬਸ ਇਹੀ ਚਾਹੀਦਾ ਸੀਗਾ। ਕੋਈ ਨਹੀਂ, ਸਾਈਨ ਆਪਾਂ ਫੇਰ ਕਰਾ ਲਾਂਗੇ, ਤੁਸੀਂ ਬੈਠੋ, ਆਪਾਂ ਚੱਲਦੇ ਹਾਂ ਹੁਣ, ਟਾਈਮ ਬਹੁਤ ਹੋ ਗਿਆ। ਚਲੋ ਠੀਕ ਹੈ ਮਾਸੀ ਜੀ।
ਚਲੋ ਠੀਕ ਆ ਮਾਸੀ।
ਠੀਕ।
ਦੇਖਿਆ ਕੋਈ ਆਵਾਜ਼ ਆਈ ਅੰਦਰੋਂ, ਕੁਛ ਡਿੱਗਿਆ ਵਾ।
ਮੈਨੂੰ ਵੀ ਇੱਦਾਂ ਹੀ ਲੱਗਣ ਡਿਆ ਅੰਦਰ ਕੁਛ ਨਾ ਕੁਛ ਤੇ ਡਿੱਗਿਆ ਹੈ ਨਾ। ਮਾਸੀ ਜੀ, ਆਹ ਕੀ ਅੰਦਰੋਂ ਡਿੱਗਣ ਦੀ ਆਵਾਜ਼ ਆਈ ਹੈ? ਕੋਈ ਖੜਕਾ ਹੋਇਆ ਅੰਦਰ?
ਨਹੀਂ ਨਹੀਂ ਪੁੱਤ, ਮੇਰੇ ਕੋਲ ਬਾਰੀ ਖੁੱਲੀ ਰਹਿ ਗਈ ਹੋਣੀ, ਬਿੱਲੀ ਆ ਗਈ ਹੋਣੀ ਆ।
ਮਾਸੀ ਜੀ ਫੋਨ ਵੱਜੀ ਜਾਂਦਾ, ਰਵੀ ਭਾਈ ਦਾ ਫੋਨ ਆ, ਚੁੱਕ ਲਓ, ਕੀ ਪਤਾ ਤਕਾਲੀ ਤੱਕ ਆ ਹੀ ਜਾਣ।
ਹੈਲੋ ਹੈਲੋ ਹੈਲੋ, ਬੋਲਦਾ ਕਿਉਂ ਨਹੀਂ ਤੂੰ? ਰੇਂਜ ਹੀ ਨਹੀਂ ਆਉਂਦੀ ਉੱਥੇ। ਆ ਦੇਖ ਲਾ, ਉੱਥੇ ਗੱਲ ਹੀ ਨਹੀਂ ਹੁੰਦੀ, ਟਾਵਰ ਹੀ ਨਹੀਂ ਆਉਂਦੇ।
ਹਾਂਜੀ ਮਾਸੀ ਜੀ ਤੁਸੀਂ ਸਹੀ ਕਿਹਾ, ਰਵੀ ਭਾਈ ਨੂੰ ਮੈਂ ਵੀ ਘਰੇ ਫੋਨ ਲਾਇਆ ਸੀ, ਬਸ ਦੋ ਤਿੰਨ ਵਾਰੀ ਹੈਲੋ ਹੈਲੋ ਕਰਕੇ ਫੋਨ ਹੀ ਕੱਟਿਆ ਗਿਆ, ਬਾਅਦ ਚੋਂ ਮੈਂ ਫੇਰ ਲਾਉਣ ਦੀ ਬੰਦ ਹੁੰਦਾ ਸੀ।
ਮੈਂ ਕਿਹੜਾ ਪੁੱਤ ਝੂਠ ਬੋਲਦੀ ਆ, ਉੱਥੇ ਹੈ ਨਹੀਂ ਨੈਟਵਰਕ। ਵਿਆਹ ਸੀਗਾ ਸਾਡੀ ਰਿਸ਼ਤੇਦਾਰੀ 'ਚ, ਜਾਣਾ ਤਾਂ ਮੈਂ ਵੀ ਸੀਗਾ, ਤੇ ਮੈਂ ਹੁਣ ਕਿੱਦਾਂ ਘਰ ਛੱਡ ਕੇ ਚੱਲ ਜਾਵਾਂ? ਮੈਂ ਤਾਂ ਸੋਚਿਆ ਵੀ ਚੱਲ ਇਹਨਾਂ ਦਾ ਨਵਾਂ ਨਵਾਂ ਵਿਆਹ ਹੋਇਆ, ਇਹ ਘੁੰਮ ਆਉਣਗੇ।
ਚਲੋ ਠੀਕ ਹੈ ਮਾਸੀ ਜੀ, ਅਸੀਂ ਚੱਲਦੇ ਆ ਹੁਣ।
ਚੱਲ ਠੀਕ ਆ ਪੁੱਤ,
ਚਲੋ ਠੀਕ ਹੈ।
ਚੰਗਾ ਹੋਇਆ ਚੱਲ ਗਏ, ਨਹੀਂ ਤਾਂ ਇਹ ਕੁੱਤੇ ਦੇ ਫੋਨ ਨੇ ਤਾਂ ਮੈਨੂੰ ਮਰਵਾ ਹੀ ਦਿੱਤਾ ਸੀ।
ਅੰਦਰ ਖੜਾਕਾ ਇਦਾਂ ਹੋਇਆ ਜਦੋਂ ਕੋਈ ਭਾਂਡਾ ਡਿੱਗਿਆ ਹੁੰਦਾ।
ਮੇਰੀ ਗੱਲ ਸੁਣੋ, ਤੁਸੀਂ ਇੱਥੇ ਸਾਈਡ ਤੇ ਮੋਟਰ ਲਾ ਲਓ, ਇਹਨਾਂ ਨੂੰ ਲੱਗੇ ਕਿ ਆਪਾਂ ਚੱਲ ਗਏ ਆ। ਮੈਂ ਕਿਹਾ ਦਸ ਕੁ ਮਿੰਟ ਤੱਕ ਵੇਖਦੇ ਆ, ਮੇਰਾ ਸ਼ੱਕ ਪੱਕਾ ਕੋਈ ਨਾ ਕੋਈ ਗੜਬੜ ਹੈਗੀ ਆ।
ਚਲ ਆ ਜਾ, ਉੱਥੇ ਖੜੇ ਹੋ ਕੇ ਦੇਖ।
ਆਹੋ ਉੱਥੇ ਵੇਖਦੇ ਆ। ਇੱਧਰ ਨੂੰ ਹੋ ਜਾਓ, ਇੱਧਰ ਲੁੱਕ ਕੇ ਵੇਖਦੇ ਆ ਇਹਨਾਂ ਵੱਲ, ਕੋਈ ਵੇਖੇ ਨਾ ਆਪਾਂ ਨੂੰ। ਉਰੇ ਨੂੰ ਆਓ, ਮੇਰੀ ਗੱਲ ਤੇ ਸੁਣੋ, ਉਹ ਵੇਖੋ ਆ ਗਿਆ ਵਾ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਨਾ ਕੋਈ ਨਾ ਕੋਈ ਗੜਬੜ ਹੈਗੀ ਆ। ਹੁਣ ਹੁਣ ਮੈਂ ਖੁਦ ਅੱਖੀਂ ਵੇਖਿਆ, ਹੁਣ ਭਲਾ ਕਿੱਥੋਂ ਆ ਗਿਆ?
ਆ ਮੋਟਰ ਤਾਂ ਰਵੀ ਦੀ ਆ,
ਇਹ ਹਿਮਾਚਲ ਗਏ ਆ ਵਿਆਹ ਵੇਖਣ ਨੂੰ।
ਇਹ ਕੁਛ ਲੁਕਾਉਂਦੇ ਆ।
ਚਲ ਆਓ ਜਾ ਕੇ ਵੇਖਦੇ ਆ, ਹੁਣੇ ਇਹਨਾਂ ਦਾ ਭਾਂਡਾ ਭੰਨਦੇ ਆ।